ਸਾਨੂੰ ਸਾਡੇ FCI ਨੂੰ ਅਸੀਂ ਚਾਵਲ ਦਿੰਨੇ ਆ, ਸਾਨੂੰ CCL cash credit limit ਜਿਹੜੀ ਆ 41-42 ਹਜ਼ਾਰ ਕਰੋੜ ਰੁਪਇਆ ਦੇ ਕੇ ਸਾਨੂੰ ਕਹਿੰਦੇ ਨੇ ਤੁਹਾਨੂੰ ਦੇਖ ਲਓ ਇੰਨੇ ਪੈਸੇ ਦੇਤੇ। ਉਹ ਬਈ ਸਾਨੂੰ ਤੁਸੀਂ ਐਂ ਦੇਤੇ, ਅਸੀਂ ਤੁਹਾਨੂੰ ਚੌਲ ਦੇ ਰਹੇ ਹਾਂ ਦੇਸ਼ ਵਾਸਤੇ 182 ਲੱਖ ਮੀਟ੍ਰਿਕ ਟਨ। ਅਸੀਂ ਤਾਂ ਧਰਤੀ, ਆਪਣੀ ਧਰਤੀ ਖਾ ਗਏ ਇਸ ਚੱਕਰ 'ਚ। ਸੋ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕੋਈ ਇਸ ਤਰ੍ਹਾਂ ਦੇ ਫੈਸਲੇ ਜਾਂ ਇਸ ਤਰ੍ਹਾਂ ਦੀ ਕੋਈ ਨਾ ਕਰਨ ਜਿਹਦੇ ਨਾਲ ਆਮ ਲੋਕਾਂ ਨੂੰ ਦੀ ਜ਼ਿੰਦਗੀ 'ਚ ਕੋਈ ਤੰਗੀ ਪਰੇਸ਼ਾਨੀ ਆਵੇ। ਮਤਲਬ ਪੰਜਾਬ ਬੰਦ ਦਾ ਮੈਨੂੰ ਸਮਝ ਨਹੀਂ ਆਉਂਦੀ, ਪੰਜਾਬ ਬੰਦ ਕਰਤਾ, ਲੋਕ ਤੰਗ ਹੋਏ, ਰੇਲਾਂ ਰੋਕੀਆਂ, ਬੱਸਾਂ ਰੋਕੀਆਂ, 100 ਕਰੋੜ ਰੁਪਏ ਦਾ ਪੰਜਾਬ ਦਾ ਇਕਨੋਮੀ ਦਾ ਘਾਟਾ ਪਿਆ ਜੀ ਇੱਕ ਦਿਨ 'ਚ। ਉਹਨਾਂ ਨੂੰ ਕੀ ਫਰਕ ਪੈਂਦਾ ਜੀ ਦਿੱਲੀ ਵਾਲਿਆਂ ਨੂੰ? ਉਹ ਕਹਿੰਦੇ ਕਰੀ ਜਾਓ। ਸੋ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਸਾਰੇ ਦੇਸ਼ ਦੀ ਸਰਕਾਰ ਹੈ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਸਾਰੇ ਦੇਸ਼ ਦੇ ਖੇਤੀ ਮੰਤਰੀ ਹੋ ਤੁਸੀਂ, ਉਹਨਾਂ ਨੂੰ, ਇਹ ਵੀ ਦੇਸ਼ ਦੇ ਨਾਗਰਿਕ ਨੇ, ਬੁਲਾਓ, ਗੱਲਬਾਤ ਕਰੋ। ਇੱਕ ਦੌਰ, ਦੋ ਦੌਰ, ਪੰਜ ਦੌਰ, ਜਿੱਥੇ ਵੀ ਜਾ ਕੇ ਗੱਲਬਾਤ ਜਾਂਦੀ ਹੈ, ਕਾਮਨ ਮਿਨੀਮਮ ਪੁਆਇੰਟ ਕਿਸ ਕੋਈ ਬਣਦਾ ਹੈ ਤਾਂ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਮਸਲਾ ਹੱਲ ਹੋ ਜਾਊਗਾ। ਸਾਨੂੰ ਏਅਰ ਐਂਬੂਲੈਂਸ ਲੈ ਲਓ ਜੀ, ਕਹਿੰਦੇ ਜੇ ਤੁਹਾਡੀ ਲੋੜ ਹੈ ਅਸੀਂ ਤੁਹਾਨੂੰ ਫੋਰਸਾਂ ਦੇ ਦਿੰਦੇ ਹਾਂ। ਯਾਰ ਕਮਾਲ ਹੈ, ਉਹਦੀ ਬਜਾਏ ਤੁਸੀਂ ਉਹਨਾਂ ਨੂੰ ਇੱਕ ਚਿੱਠੀ ਨਹੀਂ ਦੇ ਸਕਦੇ ਕਿ ਜੀ ਆਪਾਂ ਗੱਲਬਾਤ ਕਰਨ ਨੂੰ ਤਿਆਰ ਹਾਂ ਸਾਰੇ ਸਟੇਕ ਹੋਲਡਰਸ ਨਾਲ, ਸਾਰੀਆਂ ਫਾਰਮ ਯੂਨੀਅਨ ਨੂੰ ਬੁਲਾ ਲਾਂਗੇ। ਸੋ ਇਹਨੂੰ ਰਾਜਨੀਤੀ ਦੇ ਵਿੱਚ ਨਾ ਲੈ ਕੇ ਜਾਓ ਕਿ ਦਿੱਲੀ 'ਚ ਇਲੈਕਸ਼ਨ ਹੈ, ਪੰਜਾਬ ਸਰਕਾਰ ਨੂੰ ਤੰਗ ਕਰ ਲਓ, ਫਿਰ ਕਹਿ ਦਾਂਗੇ ਦੇਖ ਲਓ ਜੀ ਉਹ ਪੰਜਾਬ 'ਚ ਦੇਖ ਲਓ ਕਿਵੇਂ ਹੈ ਜੀ। ਇਸ ਤਰ੍ਹਾਂ ਦੀਆਂ ਕੋਝੀਆਂ ਜਾਂ ਮੈਂ ਕਹਿੰਦਾ ਕਿ ਲੈਵਲ ਤੋਂ ਥੱਲੇ ਵਾਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਤੇ ਮੈਂ ਸੈਂਟਰ ਸਰਕਾਰ ਨੂੰ ਗੱਲ ਕਹਿਣੀ ਚਾਹੁੰਦਾ ਕਿ ਗੱਲਬਾਤ ਕਰਨ ਲਈ ਰਾਹ ਖੋਲੋ। ਤੁਹਾਡੇ ਸਪੋਕਸਪਰਸਨ ਰੋਜ਼ ਕਹੀ ਜਾਂਦੇ ਟੀਵੀ ਤੇ ਗੱਲਬਾਤ ਰਾਹੀਂ ਨਿਬੜੂਗਾ, ਫਿਰ ਗੱਲਬਾਤ ਬੁਲਾਉਂਦੇ ਕਿਉਂ ਨਹੀਂ ਤੁਸੀਂ? ਸਪੋਕਸਪਰਸਨ ਸਾਰੇ ਹੀ ਕਹੀ ਜਾਂਦੇ, ਪੰਜਾਬੀ ਵਾਲੇ ਵੀ, ਨੈਸ਼ਨਲ ਲੈਵਲ ਵਾਲੇ ਵੀ, ਕਿ ਗੱਲਬਾਤ ਨਾਲ ਹੀ ਨਿਬੜੂਗਾ, ਫਿਰ ਬੁਲਾਓ ਜੀ ਉਹਨਾਂ ਨੂੰ ਗੱਲਬਾਤ ਵਾਸਤੇ। ਤੁਸੀਂ ਐਂ ਕਿਉਂ ਕਹੀ ਜਾਂਦੇ ਹੋ ਜੀ ਇਹਨੂੰ ਚੱਕ ਕੇ ਲੈ ਜਾਓ ਜੀ, ਹਸਪਤਾਲ 'ਚ ਲੈ ਜਾਓ ਜੀ, ਇਹ ਆਹ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋ ਜੀ, ਆਹ ਹੋ ਗਿਆ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ ਜੀ।
ਸੋ ਅਸੀਂ ਸਾਰੇ ਅਫਸਰ ਸਾਡੇ ਇਨ ਟੱਚ ਨੇ। ਅਸੀਂ ਬਿਲਕੁਲ ਵੀ ਨਹੀਂ ਚਾਹੁੰਦੇ ਇਸ ਧਰਤੀ ਤੇ ਕੋਈ ਇਸ ਤਰ੍ਹਾਂ ਦੀ ਗੜਬੜੀ ਹੋਵੇ। ਬਹੁਤ ਸਾਰਾ ਖੂਨ ਇਹ ਧਰਤੀ ਤੇ ਵਹਿ ਚੁੱਕਿਆ ਆਲਰੇਡੀ। ਅਸੀਂ ਮਤਲਬ ਬਹੁਤ ਦੇਖ ਚੁੱਕੇ ਹਾਂ ਜੀ, ਭੁਗਤ ਚੁੱਕੇ ਹਾਂ। ਸੋ ਸਾਡੇ ਅੱਲੇ ਨੇ ਦਰਦ 47 ਤੋਂ ਲੈ ਕੇ। ਸੋ ਇਸ ਕਰਕੇ ਜੇ ਅਸੀਂ ਰੋਟੀ ਖਵਾਉਂਦੇ ਹਾਂ ਜਾਂ ਹਰੀ ਕ੍ਰਾਂਤੀ ਜਾਂ ਉਦੋਂ ਤਾਰੀਫਾਂ ਬੜੀਆਂ ਹੁੰਦੀਆਂ ਸਾਡੀਆਂ, ਪਰ ਜਦੋਂ ਹਰੀ ਕ੍ਰਾਂਤੀ ਕਰਕੇ ਸਾਡਾ ਪਾਣੀ ਥੱਲੇ ਧਰਤੀ ਦਾ ਖਤਮ ਹੋ ਰਿਹਾ ਜਾਂ ਸਾਨੂੰ ਭਾਅ ਨਹੀਂ ਮਿਲ ਰਿਹਾ, ਉਦੋਂ ਕਹਿੰਦੇ ਏਅਰ ਐਂਬੂਲੈਂਸ ਲੈ ਜਾਓ ਜੀ, ਫੋਰਸਾਂ ਦੇ ਦਿੰਦੇ ਹਾਂ ਜੀ। ਸੋ ਇਸ ਕਰਕੇ ਇੱਦਾਂ ਦਾ ਕੋਈ ਪੈਨਿਕ ਕ੍ਰੀਏਟ ਨਾ ਕਰੋ, ਗੱਲਬਾਤ ਲਈ ਉਹਨਾਂ ਨੂੰ ਬੁਲਾਓ।
ਸੀਐਮ ਸਾਹਿਬ, ਡੱਲੇਵਾਲ,
ਸੀਐਮ ਸਾਹਿਬ, ਸ਼ਿਵਰਾਜ ਚੌਹਾਨ ਨੇ ਗੇਂਦ ਸੁਪਰੀਮ ਕੋਰਟ ਦੇ ਪਾਲੇ ਪਾਤੀ ਕਿ ਜੇਕਰ ਸੁਪਰੀਮ ਕੋਰਟ ਸਾਨੂੰ ਕੋਈ ਆਰਡਰ ਕਰੂਗਾ ਤਾਂ ਅਸੀਂ ਗੱਲਬਾਤ ਕਰਾਂਗੇ।
ਦੇਖੋ, ਸੁਪਰੀਮ ਕੋਰਟ ਦਾ ਇਹਦੇ ਵਿੱਚ ਕੀ ਮਤਲਬ ਕੀ ਕਸੂਰ ਹੈ ਜੀ, ਮੈਨੂੰ ਦੱਸਿਓ। ਸ਼ਿਵਰਾਜ ਚੌਹਾਨ ਸਾਹਿਬ ਦੀ ਗੇਂਦ ਜਿਹੜੀ ਹੈ ਉਹ ਸ਼ੰਭੂ ਤੇ ਖਨੌਰੀ ਵਾਲੇ ਪਾਲੇ 'ਚ ਕਿਉਂ ਨਹੀਂ ਆਉਂਦੀ ਵੀ ਅਸੀਂ ਗੱਲਬਾਤ ਕਰਾਂਗੇ? ਪਹਿਲਾਂ ਹਰ ਗੱਲਬਾਤ ਸੁਪਰੀਮ ਕੋਰਟ ਨੂੰ ਪੁੱਛ ਕੇ ਕਰਦੇ ਆ, ਹੁਣ ਤਾਂ ਉਹ ਬਸ ਸਿਰਫ ਭੱਜ ਰਹੇ ਆ। ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਭੱਜ ਕਿਉਂ ਰਹੇ? ਤੁਸੀਂ ਸਿੱਧੇ ਬੁਲਾਓ।
सीएम साहब, आपने सेंटर से कहा है कि बातचीत करने के लिए आपकी तरफ से कोई फॉर्मल लेटर गया है जी?
ਅਸੀਂ ਤਾਂ ਜੀ ਰੋਜ਼ ਕਹਿੰਦੇ ਉਹਨਾਂ ਨੂੰ ਗੱਲਬਾਤ ਕਰੋ। ਡੀਜੀਪੀ ਦੀ ਗੱਲ ਹੁੰਦੀ ਹੈ ਹਰ ਰੋਜ਼, ਖੇਤੀ ਮੰਤਰੀ ਜੀ ਨਾਲ ਜਾਂ ਉਹਨਾਂ ਦੇ ਜੁਆਇੰਟ ਸੈਕਟਰੀ ਨਾਲ ਗੱਲ ਹੁੰਦੀ ਹੈ ਕਿ ਜੀ ਗੱਲਬਾਤ ਲਈ ਰਸਤਾ ਖੋਲੋ, ਉਹਨਾਂ ਲਈ ਫਾਰਮਲ ਰਸਮੀ ਤੌਰ ਤੇ ਸੱਦਾ ਪੱਤਰ ਦਿਓ, ਸਾਰਿਆਂ ਨੂੰ ਬੁਲਾਓ, ਸਾਰਿਆਂ ਨੂੰ ਬੁਲਾ ਕੇ ਗੱਲਬਾਤ ਕਰ ਲਓ।
ਸੀਐਮ ਸਾਹਿਬ, ਡੱਲੇਵਾਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇ ਡੱਲੇਵਾਲ ਉਹਨਾਂ ਨੇ ਗੱਲ ਕਹੀ, ਕਹਿੰਦੇ ਵੀ ਜੇ ਸੈਂਟਰ ਗੱਲਬਾਤ ਲਈ ਸਾਨੂੰ ਕਹੇਗੀ, ਮੈਂ ਫਿਰ ਮੈਡੀਕਲ ਏਡ ਲਵਾਂਗਾ।
ਸਰ, ਨਵੀਂ ਏਪੀਐਮਸੀ ਪਾਲਿਸੀ ਨੂੰ ਰੱਦ ਕਰਨ ਲਈ ਕੋਈ ਸੈਸ਼ਨ ਬੁਲਾ ਰਹੇ ਹੋ ਜੀ? ਕਿਉਂਕਿ ਕਿਸਾਨਾਂ ਦੀ 21 ਦਸੰਬਰ ਨੂੰ ਮੀਟਿੰਗ ਹੋਈ ਸੀ, ਉਹਨਾਂ ਨੇ ਕਿਹਾ ਕਿ ਅਸੀਂ ਰੱਦ ਕਰਦੇ ਹਾਂ।
ਤੁਹਾਨੂੰ ਲੱਗਦਾ ਹੈਗਾ ਕਿ ਸੈਂਟਰ ਦਾ ਐਟੀਟਿਊਡ ਨਹੀਂ ਹੈਗਾ ਅਜੇ ਤੱਕ ਗੱਲ ਕਰਨ ਨੂੰ? ਪਹਿਲੇ ਜਦੋਂ ਗੱਲ ਹੋਈ ਸੀ, 750 ਕਿਸਾਨ ਉੱਥੇ ਮਰਿਆ ਸੀਗਾ। ਤੁਸੀਂ ਕਿਹਾ ਮੇਰੀ ਡੱਲੇਵਾਲ ਹੁਣਾਂ ਨਾਲ ਪਰਸਨਲੀ ਵੀ ਗੱਲ ਹੋਈ ਹੈ।
ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਕਿ ਤੁਸੀਂ ਇਸ ਤਰ੍ਹਾਂ ਦੀ ਐਮਰਜੈਂਸੀ 'ਚ ਨਾ ਹੀ ਆਪ, ਨਾ ਹੀ ਆਪਣੀ ਜਥੇਬੰਦੀ ਨੂੰ, ਨਾ ਹੀ ਕਿਸੇ ਨੂੰ ਵੀ, ਸਾਰੇ ਪੰਜਾਬੀ ਭਰਾ ਨੇ ਸਾਡੇ, ਵੀ ਇਸ ਤਰ੍ਹਾਂ ਨਾ ਪਾਇਓ।
ਨਹੀਂ, ਮੇਰਾ ਸਵਾਲ ਇਹ ਸੀਗਾ ਸੀਐਮ ਸਾਹਿਬ ਕਿ ਤੁਹਾਨੂੰ ਲੱਗਦਾ ਕਿ ਜੇ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ, ਜਿਵੇਂ ਅਰਵਿੰਦ ਕੇਜਰੀਵਾਲ ਉਹਨਾਂ ਨੇ ਵੀ ਕਿਹਾ ਕਿ ਬੀਜੇਪੀ ਜ਼ਿੰਮੇਵਾਰ ਹੋਊਗੀ ਜੇ ਡੱਲੇਵਾਲ ਨੂੰ ਪੁੱਛਿਆ, ਸਟੇਟ ਨੂੰ ਤੁਹਾਨੂੰ ਡਰ ਹੈਗਾ ਕਿ ਸਟੇਟ ਡਿਸਟਰਬ ਹੋ ਸਕਦੀ ਹੈ, ਜਿਵੇਂ ਤੁਸੀਂ ਧਰਨੇ ਦਾ ਵੀ ਜ਼ਿਕਰ ਕੀਤਾ?
ਨਹੀਂ, ਇੱਦਾਂ ਨਹੀਂ, ਨਹੀਂ, ਅਸੀਂ ਕਿਉਂ ਡਿਸਟਰਬ ਹੋਣ ਦੇਵਾਂਗੇ ਸਟੇਟ ਨੂੰ ਜੀ, ਜਦੋਂ ਸਾਡੇ ਨਾਲ ਕੋਈ ਮੰਗ ਹੀ ਰਿਲੇਟਡ ਨਹੀਂ ਹੈਗੀ? ਸਾਡੇ ਨਾਲ ਕੋਈ ਬਾਰਡਰ ਤੇ ਬੈਠੇ ਨੇ, ਪਾਣੀ ਉਹ ਮਾਰਿਆ ਹਰਿਆਣਾ, ਉਹ ਉੱਥੇ ਕੌਣ ਹੈ? ਬੀਜੇਪੀ। ਅਥਰੂ ਗੈਸ ਦੇ ਗੋਲੇ ਬੀਜੇਪੀ, ਠੀਕ ਹੈ ਜੀ। ਉਦੋਂ ਪਹਿਲਾਂ ਉਦੋਂ ਗਾਹਾਂ ਜਿਹੜੇ ਉੱਥੇ ਜਿਹੜੇ ਮੰਗਾਂ ਨੇ ਉਹ ਸੈਂਟਰ ਨਾਲ ਰਿਲੇਟਡ ਨੇ। ਅਸੀਂ 50 ਡਾਕਟਰ ਸਪੈਸ਼ਲਿਸਟ ਹਰ ਇੱਕ ਬਿਮਾਰੀ ਦੇ ਸਪੈਸ਼ਲਿਸਟ ਉੱਥੇ ਤਾਇਨਾਤ ਕੀਤੇ ਹੋਏ ਨੇ।
ਅਸੀਂ ਇਹ ਸੁਪਰੀਮ ਕੋਰਟ ਦੇ ਵਿੱਚ ਵੀ ਐਫੀਡੇਵਿਟ 'ਚ ਦੱਸਿਆ ਵੀ ਅਸੀਂ ਸਰ ਮਤਲਬ ਤੁਹਾਡਾ ਜਿਹੜਾ ਆਰਡਰ ਹੈ ਉਹਦੇ ਵਿੱਚ ਅਸੀਂ ਵਚਨਬੱਧ ਹਾਂ ਕਿ ਸਿਹਤ ਉਹਨਾਂ ਦੀ ਖਿਆਲ ਰੱਖਣਾ ਸਾਡਾ ਫਰਜ਼ ਹੈ, ਪਰ ਗੱਲਬਾਤ ਹੀ ਸਭ ਤੋਂ ਬੈਸਟ ਤਰੀਕਾ ਹੈ, ਉਹ ਵੀ ਸੈਂਟਰ ਦੁਆਰਾ।
ਇੰਨੇ ਲੰਬੇ ਤੌਰ ਤੇ ਡੱਲੇਵਾਲ ਸਾਹਿਬ
मिले थे प्रधानमंत्री से, तो कई किसान नेता हैं, वो बोल रहे हैं उन्हें बॉर्डर पे आना चाहिए था, किसानों से मिलना चाहिए था। तो आपको लगता है ये कलाकार अलग है और ये अलग है?
ਨਹੀਂ, ਉਹ ਇਹਦਾ ਉਹਦੇ ਨਾਲ ਕੋਈ ਲਿੰਕ ਮੈਂ ਮੰਨਦਾ।
आप पहले भी ब्रिज बने थे किसानों में और जो केंद्र की तरफ, हालांकि आपने इनका जवाब दिया कि आप टॉक्स चल रही है सेक्रेटरी लेवल की, but as a CM of Punjab आपने कोई फॉर्मल लेटर लिखा है या आप इनिशिएट करेंगे कोई letter to home minister और agriculture minister for that matter to
हर रोज बात होती है जी कि जी बुलाइए उनको।
Sir, any formal letter?
नहीं, फॉर्मल लेटर से क्या हो जाएगा जब मैं बात ही करते सीधा। मैं उनको कह रहा हूं कि फॉर्मल लेटर भेजिए इनको बुलाने का। आप अफसर भेज दीजिए, आप हम हमारे अफसर साथ में चले जाएंगे, आप दे दो वहां पे लेटर।
ਸਰ, ਤੁਸੀਂ ਨਵੀਂ ਏਪੀਐਮਸੀ ਪਾਲਿਸੀ ਨੂੰ ਜਿਹੜਾ ਹੈਗਾ ਉਹੀ ਤੁਸੀਂ ਕਹਿੰਦੇ ਐਗਰੀਮੈਂਟ ਐਂਡ ਜਿਹੜਾ ਹੈਗਾ ਆਰਡੀਨੈਂਸ ਸੀਗਾ ਜਿਹੜਾ ਆਰਡੀਨੈਂਸ ਸੀਗਾ ਜਿਹੜਾ ਜੀ ਪਿਛਲਾ, ਉਸ ਨੂੰ ਲੈ ਕੇ 21 ਦਸੰਬਰ ਨੂੰ ਕਿਸਾਨਾਂ ਨਾਲ ਮੀਟਿੰਗ ਹੋਈ ਹੈ ਜੀ ਮੰਤਰੀ
ਅਸੀਂ ਸਾਰੇ ਸਟੇਕ ਹੋਲਡਰ ਨਾਲ ਗੱਲ ਕਰ ਲਈ ਜੀ।
ਸਰ, ਕੋਈ ਵਿਧਾਨ ਸਭਾ ਸੈਸ਼ਨ ਲਾ ਕੇ ਉਸ ਨੂੰ ਰੱਦ ਕਰੋਗੇ?
Punjab will not accept this kind of.
ਆਖਿਰਕਾਰ ਕਿਉਂ ਨਹੀਂ ਸਰ ਗੱਲ ਹੋ ਰਹੀ? ਕਿਉਂ ਨਹੀਂ ਕਿਸਾਨਾਂ ਦੀ ਗੱਲ ਸੁਣਦੇ ਹੈਗੇ? ਕੀ ਅੜਚਨ ਲੱਗਦੀ ਇਹਨਾਂ ਨੂੰ ਜੀ?
ਹੈ ਜੀ?
ਆਖਿਰਕਾਰ ਗੱਲ ਕਿਉਂ ਨਹੀਂ ਸੁਣੀ ਜਾ ਰਹੀ ਹੈਗੀ ਜੀ? ਕੇਂਦਰ ਕਿਉਂ ਨਹੀਂ ਇਨੀਸ਼ੀਏਟਿਵ ਲੈ ਰਿਹਾ?
ਸਰ, ਦਿਨ ਬ ਦਿਨ
ਇਹਨਾਂ ਨੇ ਨਾ ਕਦੇ ਗੱਲਬਾਤ ਕੀਤੀ ਹੋਈ ਨਹੀਂ ਜੀ, ਧੱਕਾ ਹੀ ਕੀਤਾ ਜੋ ਕੀਤਾ ਹੈ।
ਨਹੀਂ ਮਾਨ
ਚਾਹੇ ਗੁਜਰਾਤ ਦੀ ਰਿਕਾਰਡ ਚੱਕ ਲਓ, ਚਾਹੇ ਇੱਥੋਂ ਦਾ ਚੱਕ ਲਓ। ਇਹਨੂੰ ਗੱਲਬਾਤ ਇਹ ਕਹਿੰਦੇ ਜੋ ਅਸੀਂ ਕਹਿਤਾ ਬਸ ਉਹ ਫਾਈਨਲ ਹੈ, ਗੱਲਬਾਤ ਕਰਦੇ ਹੀ ਨਹੀਂ ਕਦੇ। ਪ੍ਰਧਾਨ ਮੰਤਰੀ ਕਦੇ ਨਹੀਂ ਕਹਿੰਦਾ ਵੀ ਆ ਮੈਥੋਂ ਮੈਂ ਵਾਪਸ ਲੈਣਾ ਕਾਨੂੰਨ ਜਾਂ ਮੈਥੋਂ ਗਲਤੀ ਹੋ ਗਈ, ਹੈਨਾ। ਉਹਨੇ ਜਦੋਂ ਉਦੋਂ ਵੀ ਕਿਹਾ ਸੀਗਾ, ਉਹਨੇ ਇਹ ਕਿਹਾ ਸੀਗਾ ਕਿ मेरी तपस्या में कमी रह गई, मैं समझाने में सफल नहीं हुआ। ਐ ਤਾਂ ਨਹੀਂ ਕਿਹਾ ਨਾ ਕਿ ਮੇਰੀ ਗਲਤੀ ਸੀ ਨਾ। ਇਹ ਕਾਹਦੀ ਜਿੱਦ ਹੈ? ਇਹ 'ਚ ਕਿਹੜੀ ਗੱਲ ਹੈ? ਕਾਨੂੰਨ ਬਣਦੇ ਨੇ, ਵਿਰੋਧ ਹੁੰਦਾ, ਕਾਨੂੰਨ ਵਾਪਸ ਲੈ ਲੈਂਦੀਆਂ ਨੇ ਗਵਰਨਮੈਂਟਾਂ, ਪੂਰੀ ਦੁਨੀਆ 'ਚ ਹੋ ਜਾਂਦਾ। ਟਰੰਪ ਨੇ ਪਹਿਲਾਂ ਕਿਹਾ ਕਿ H1B visa ਜਿਹੜਾ ਉਹ ਗਲਤ ਹੈ, ਮੈਂ ਕੱਢੂ ਇੱਥੋਂ। ਜਦ ਉਹ ਕਹਿੰਦਾ, ਹੁਣ ਕਹਿੰਦਾ ਮੈਨੂੰ ਇਹ ਰਾਏ ਆਈ ਹੈ ਵੀ ਇਹ ਠੀਕ ਹੈ, ਬਦਲ ਲਿਆ ਉਹਨੇ। ਇਹ 'ਚ ਕਿਹੜੀ ਗੱਲ ਹੈ?
ਇਹ ਤਾਂ ਨਹੀਂ ਲੱਗਦਾ ਵੀ ਪਹਿਲਾਂ 1.5 ਸਾਲ ਦਾ ਪ੍ਰੋਟੈਸਟ ਹੋਇਆ, ਉਹ 1.5 ਸਾਲ ਪ੍ਰੋਟੈਸਟ ਤੋਂ ਬਾਅਦ ਪੀਐਮ ਨੇ ਕਾਨੂੰਨ ਵਾਪਸ ਲਏ, ਕਿਤੇ ਹੁਣ ਉਹ ਇਸ ਗੱਲ ਤੋਂ ਤਾਂ ਨਹੀਂ ਡਰਦੇ ਵੀ ਇਹ ਮੈਸੇਜ ਚਲਾ ਜਾਊਗਾ ਕਿ ਦੁਬਾਰਾ ਵੀ ਕਿਸਾਨਾਂ ਨੇ ਦਬਾਅ ਪਾ ਕੇ ਮੋਦੀ
ਉਹੀ ਕਾਨੂੰਨਾਂ ਤੇ ਗੱਲ ਕਰ ਰਹੇ ਜੀ, ਉਹ ਕੋਈ ਦੁਬਾਰਾ ਨਵੇਂ ਕਾਨੂੰਨ ਤਾਂ ਨਹੀਂ ਉਦੋਂ ਬਾਅਦ ਬਣੇ ਹਜੇ, ਉਸੇ ਕਾਨੂੰਨਾਂ ਨੂੰ ਲਾਗੂ ਕਰਨ ਦੀ ਗੱਲ ਹੈ।